ਸ੍ਰੀਮਾਨ ਖਾਲਸਾ ਦੀਵਾਨ ਸਟਾਕਟਨ। ਦਾਸ ਮੇਵਾ ਸਿੰਘ, ਸਾਰੀ ਸੰਗਤ ਦਾ ਨੀਚ, ਤੁਧੀ ਸੇਵਾ ਵਿੱਚ ਪੱਤਰਕਾ ਭੇਜਦਾ, ਕਿਉਂਕਿ ਮੇਰਾ ਨੀਚ ਦਾ ਵੀ ਜੀ ਕੀਤਾ ਹੈ ਕਿ ਆਪਣੇ ਕਰਮਾਂ ਦੇ ਦਰਸ਼ਨ ਲਈ ਪੱਤਰਕਾ ਭੇਜੀ। ਮੈਂ ਜੇਲ੍ਹ ਵਿੱਚ। ਮੈਨੂੰ ਮਿੱਤ ਸਿੰਘ ਨੇ ਦੱਸਿਆ ਸੀ ਕਿ ਇੱਕ ਸਟਾਕਟਨ ਤੋਂ ਤਾਰ ਆਈ। ਉਹ ਭਾਈ ਕਹਿੰਦੇ ਕਿ ਸਾਨੂੰ ਦੱਸ ਦੇ ਕਿਸ ਦਿਨ ਸੂਲੀ ਆਉਣਾ ਹੈ ਜੀ, ਗੁਰੂ ਗ੍ਰੰਥ ਸਾਹਿਬ ਦਾ ਭੋਗ ਪੈਣਾ ਹੈ ਜੀ। ਸੋ ਮੈਨੂੰ ਇਹ ਗੱਲ ਸੁਣ ਕੇ ਬਹੁਤ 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 ਖੁਸ਼ੀ ਹੋਈ। ਇੰਨੀ ਕੁ ਖੁਸ਼ੀ ਹੋਈ ਕਿ ਆਉਣਾ ਜਾਣਾ ਮੇਰੇ ਨੀਚ ਦਾ ਸਰੀਰ ਹੈ ਤੇ ਉਹ ਵੀ ਵਾਰ ਹੋ ਗਿਆ। ਦਾਸ ਇੱਕ ਨੀਚ ਆਦਮੀ ਹੈ ਜਿਸ ਨੂੰ ਸੰਗਤ ਨੇ ਯਾਦ ਕੀਤਾ ਹੈ ਜੀ। ਦਾਸ ਸੰਗਤ ਦਾ ਅਤੀ ਧੰਨ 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 ਧੰਨਵਾਦ ਕਰਦਾ ਕਿ ਦਾਸ ਆਪਣੀ ਕਲਮ ਤੋਂ ਲਿਖ ਨਹੀਂ ਸਕਦਾ ਜੀ। ਦਾਸ ਦੇ ਸੁਰਗਵਾਸ ਹੋ ਕੇ ਬਹੁਤ ਖੁਸ਼ੀ ਹੋ ਕੇ ਚੱਲਿਆ ਹੈ ਜੀ। ਇੰਨੀ ਕੁ ਖੁਸ਼ੀ ਕਿ ਬਹੁਤ ਹੀ ਬਹੁਤ ਹੀ ਜੀ। ਗੁਰੂ ਦਾ ਵਾਕ ਹੈ ਜੀ, ਜਨਮ ਮਰਨ ਦੁਹਹੂ ਮਹਿ ਨਾਹੀ, ਜਨ ਪਰ ਉਪਕਾਰੀ ਆਏ। ਔਰ ਭਾਈ ਦੀਵਾਨ ਲਾ ਕੇ ਤੇ ਇਹ ਸ਼ਬਦ ਪੜ੍ਹਨਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਔਰ ਸਾਰੇ ਭਰਾਵਾਂ ਨੇ ਖੁਸ਼ੀ ਦੇ ਜੈਕਾਰੇ ਗਜਾਉਣੇ ਜੀ। ਬਹੁਤ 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 ਖੁਸ਼ੀ ਕਰਨੀ ਜੀ। ਦਾਸ ਦੀ ਤਾਕੀਦ ਹੈ ਜੀ, ਕਿਸੇ ਕਾਰਨ ਨਾਰਾਜ਼ਗੀ ਨਹੀਂ ਕਰਨੀ।